नया न्यूज़ चैनल लाने से पहले हमने आपसे पूछा कैसा होना चाहिए न्यूज़ चैनल, तो आपने हमें बताया खबरें हो, एजेंडा नहीं। तो अब देखिए तक 360, गली से ग्लोब तक।
ਸਾਡੀ ਪਾਰਟੀ ਇਲੈਕਸ਼ਨ ਲੜੂਗੀ, ਪਰ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਆਮ ਪਾਰਟੀ ਹੈ, ਬੀਜੇਪੀ, ਕਾਂਗਰਸ ਹੈ, ਇਸ ਤਰ੍ਹਾਂ ਇਹ ਰਾਜ ਨਾ ਕਰ ਜਾਣ। ਅਸੀਂ ਚਾਹੁੰਦੇ ਹਾਂ ਕਿ ਅਗਲੇ ਸਾਲ ਸਾਡਾ ਪੰਥ ਦਾ ਰਾਜ ਹੋਵੇ। ਸਾਰੇ ਜਿੰਨੇ ਵੀ ਅਕਾਲੀ ਤੇ ਰਹਿ ਗਏ ਹੈ, ਇਹ ਇਕੱਠੇ ਹੋ ਜਾਣ, ਜਿਹਦੇ ਨਾਲ ਆਪਾਂ ਸਾਰੇ ਇੱਕ ਹੋ ਕੇ ਇਲੈਕਸ਼ਨ ਲੜ ਕੇ ਆਪਣੀ ਸਰਕਾਰ ਬਣਾਈਏ। ਆਪਣੀ ਸਰਕਾਰ ਤਾਂ ਬਣਾ ਲਾਂਗੇ, ਬਾਹਰ ਦੇ ਮੁਲਕਾਂ ਦੇ ਵਿੱਚ ਵੀ ਮੋਦੀ ਸਰਕਾਰ ਨੇ ਸਿੱਖ ਮਰਵਾਤੇ ਹੈ। ਇਹ ਮੋਦੀ ਹੈ, ਹੋਰ ਇਹਦੇ ਨਾਲ ਅਮਿਤ ਸ਼ਾਹ ਹੈ, ਇੱਕ ਰਾਜਨਾਥ ਸਿੰਘ ਹੈ, ਫੌਜ ਦਾ ਵਜ਼ੀਰ ਜੈ ਸ਼ੰਕਰ ਹੈ। ਸਾਡੀ ਪਾਰਟੀ ਇਲੈਕਸ਼ਨ ਲੜੂਗੀ, ਪਰ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਆਮ ਪਾਰਟੀ ਹੈ, ਬੀਜੇਪੀ, ਕਾਂਗਰਸ ਹੈ, ਇਸ ਤਰ੍ਹਾਂ ਇਹ ਰਾਜ ਨਾ ਕਰ ਜਾਣ। ਅਸੀਂ ਚਾਹੁੰਦੇ ਹਾਂ ਕਿ ਅਗਲੇ ਸਾਲ ਸਾਡਾ ਪੰਥ ਦਾ ਰਾਜ ਹੋਵੇ। ਸਾਰੇ ਜਿੰਨੇ ਵੀ ਅਕਾਲੀ ਤੇ ਰਹਿ ਗਏ ਹੈ, ਇਹ ਇਕੱਠੇ ਹੋ ਜਾਣ, ਜਿਹਦੇ ਨਾਲ ਆਪਾਂ ਸਾਰੇ ਇੱਕ ਹੋ ਕੇ ਇਲੈਕਸ਼ਨ ਲੜ ਕੇ ਆਪਣੀ ਸਰਕਾਰ ਬਣਾਈਏ। ਆਪਣੀ ਸਰਕਾਰ ਤਾਂ ਬਣਾ ਲਾਂਗੇ, ਪਰ ਉਹਨੂੰ ਕਹਾਂਗੇ ਕਿ ਇਹ ਤੁਹਾਡੀ ਸਰਕਾਰ ਹੈ। ਸੋ ਇਹ ਸਾਰੀਆਂ ਚੀਜ਼ਾਂ ਤਾਂ ਹੀ ਹੋ ਸਕਦੀਆਂ ਜੇ ਤੁਸੀਂ ਏਕਤਾ ਕਰ ਲਓ। ਔਰ shromani akali dal amritsar, ਜਿਸ ਨੇ ਹਮੇਸ਼ਾ ਤੁਹਾਡੀ ਸੇਵਾ ਕੀਤੀ ਹੈ, ਇਸ ਨੂੰ ਅਪਣਾ ਕੇ ਵੋਟ ਪਾ ਕੇ ਅਸੈਂਬਲੀ ਦੇ ਵਿੱਚ ਭੇਜੋ। ਹੁਣ ਤੁਹਾਨੂੰ ਪਤਾ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਮੋਦੀ ਸਰਕਾਰ ਨੇ ਸਿੱਖ ਮਰਵਾਤੇ ਹੈ। ਇਹ ਮੋਦੀ ਹੈ, ਹੋਰ ਇਹਦੇ ਨਾਲ ਅਮਿਤ ਸ਼ਾਹ ਹੈ, ਇੱਕ ਰਾਜਨਾਥ ਸਿੰਘ ਹੈ, ਫੌਜ ਦਾ ਵਜ਼ੀਰ ਜੈ ਸ਼ੰਕਰ ਹੈ, ਵਿਦੇਸ਼ੀ ਵਜ਼ੀਰ, ਰੌ ਦਾ ਮਹਿਕਮਾ ਔਰ ਸਮੰਤ ਜੈਨ ਗੋਇਲ, ਇਹਨਾਂ ਸਾਰਿਆਂ ਨੇ ਕੈਨੇਡਾ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਤਾਂ ਨਹੀਂ ਕੀਤੀ, ਪਰ ਜਿੰਨੇ ਵੀ ਖਾਲਿਸਤਾਨੀ ਸਿੱਖ ਸੀਗੇ ਉਹਨਾਂ ਨੂੰ ਗੋਲੀ ਨਾਲ ਮਰਵਾਤਾ ਹੈ। ਕਿਹੜੇ ਕਿਹੜੇ ਹੈਗੇ ਐ? ਇਹ ਹੈਗੇ ਐ
ਦੂਸਰੇ ਪਾਤਸ਼ਾਹ ਮਹਾਰਾਜ, ਤੀਸਰੇ ਪਾਤਸ਼ਾਹ ਮਹਾਰਾਜ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ,
ਇਹ ਹੈਗੇ ਐ ਹਰਦੀਪ ਸਿੰਘ ਨਿੱਜਰ, ਜਿਨ੍ਹਾਂ ਨੂੰ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਮਰਵਾਇਆ।
ਗੁਰੂਆਂ ਨੇ ਅਵਤਾਰ ਲਿਆ, ਬਾਣ ਨਾਮ, ਦਸ ਨਾਮ,
ਫਿਰ ਰਿਪੁਦਮਨ ਸਿੰਘ ਮਲਕ ਹੈ, ਫਿਰ ਆਪਣੇ ਮੋਗੇ ਦਾ ਬੰਦਾ ਹੈ ਸੁਖਦੂਲ ਸਿੰਘ, ਫਿਰ ਵਲਾਇਤ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਮਰਵਾਤਾ ਔਰ ਪਾਕਿਸਤਾਨ ਦੇ ਵਿੱਚ ਆਪਣਾ ਪਰਮਜੀਤ ਸਿੰਘ ਪੰਜਵਾੜ ਤੇ ਲਖਬੀਰ ਸਿੰਘ ਰੋਡੇ ਮਰਵਾਤੇ ਹੈ।
ਬੇਅੰਤ ਮਾਇਆ ਭੇਜਦੇ। ਕਿਰਤ ਆ ਜਿਹੜੀ
ਪੰਜਾਬ ਦੇ ਵਿੱਚ ਮੂਸੇਵਾਲ ਮਰਵਾਤਾ, ਗੁਰਪ੍ਰੀਤ ਸਿੰਘ
ਬਹੁਤ ਸਾਰੀ ਮਾਇਆ ਸੰਗੀ ਬੇਅੰਤ
ਉਸ ਨੂੰ ਮਰਵਾਤਾ ਹੈ ਤੇ ਆਪਣੇ ਦੀਪ ਸਿੰਘ ਸਿੱਧੂ ਨੂੰ ਕਿੱਥੇ ਮਰਵਾਇਆ?
ਵਿੱਚ ਭੇਜਦੇ
ਹਰਿਆਣੇ ਦੇ ਵਿੱਚ।
ਨਾਮਦਾਨ ਬਖਸ਼ੇ,
ਜੇ ਸਾਧ ਸੰਗਤ ਜੀ ਵਾੜ ਆਪਣੀ ਖੇਤੀ ਨੂੰ ਖਾਣ ਲੱਗ ਪਏ ਤਾਂ ਫੇਰ ਉਹ ਵਾੜ ਨੂੰ ਕੀ ਕੀਤਾ ਜਾ ਸਕਦਾ ਹੈ? ਉਹਨੂੰ ਫਨਾ ਕਰੀਦਾ ਹੈ ਜਾਂ ਕੱਟੀਦਾ ਹੈ ਜਾਂ ਉਹਦੇ ਤੋਂ ਆਪਣਾ ਰਿਸ਼ਤਾ ਛੱਡ ਕੇ ਉਹਦਾ ਖਾਤਮਾ ਕੀਤਾ ਜਾਂਦਾ ਹੈ।
ਅਵਤਾਰ ਦੀ
ਇਹ ਚੀਜ਼ ਕਦੇ ਨਹੀਂ ਹੋ ਸਕਦੀ ਕਿ ਦੇਸ਼ ਦਾ ਪ੍ਰਾਈਮ ਮਿਨਿਸਟਰ ਹੋਵੇ ਔਰ ਉਹ ਬਾਹਰ ਦੇ ਮੁਲਕਾਂ ਦੇ ਵਿੱਚ, ਇੱਥੇ ਹਰਿਆਣੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਐ, ਉਹਨਾਂ ਨੂੰ ਜਾਨੋਂ ਮਰਵਾ ਦੇਵੇ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਹਨੇਰਾ ਸੀ ਚੱਕਿਆ,
ਸਮਾਂ ਇਹੋ ਜਿਹਾ ਆ ਰਿਹਾ ਹੈ ਕਿ ਜੇ ਆਪਣੇ ਵਿੱਚ ਏਕਤਾ ਨਾ ਰਹੀ ਤੇ ਹਿੰਦੂਤਵ ਦਾ ਰਾਜ ਦਿੱਲੀ ਦੇ ਵਿੱਚੋਂ ਜਿਹੜਾ ਲਾਗੂ ਹੋਇਆ ਹੋਇਆ ਹੈ, ਉਹ ਜ਼ੁਲਮ ਕਰੀ ਜਾਵੇ।
ਦੀਵਾਨ ਲਾਇਆ,
ਤੁਹਾਡੇ ਕੋਲੇ ਕੋਈ ਚੀਫ ਮਿਨਿਸਟਰ, ਕੋਈ ਅਸੈਂਬਲੀ ਨਾ ਹੋਵੇ ਜਿਹੜਾ ਤੁਹਾਡੀ ਰੱਖਿਆ ਕਰ ਸਕੇ। ਸੋ ਇਸ ਤਰ੍ਹਾਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਉਨਾ ਚਿਰ ਆਪਾਂ ਖੁਆਰ ਹੋਵਾਂਗੇ।